ਜਿਸ ਦਿਨ ਅਹਿਸਾਸ ਹੋ ਜਾਏ ਤੇ ਕੀਰਤਨ ਹੋਵੇ ਸ਼ਬਦ ਵਿਗਾਰੇ ਹੋਈਏ ਅਹਿਸਾਸ ਵੀ ਹੋਵੇ ਉਦਣ ਵਾਲਾ ਦਿਮਾਨ ਰਜਾ ਦਿੰਦਾ ਤ੍ਰਿਪਤ ਹੋ ਜਾਂਦਾ ਮਨ ਮਨ ਤ੍ਰਿਪਤ ਹੋ ਜਾਂਦਾ ਕਿਉਂਕਿ ਮਨ ਵੀ ਨਾਲ ਜੁੜਿਆ ਹੋਇਆ ਸੀ ਅਹਿਸਾਸ ਸੀ ਤੇ ਕਦੇ ਕਦੇ ਕੋਈ ਐਦਾਂ ਦਾ ਦਿਨ ਆ ਜੇ ਜਿੱਦਣ ਅਹਿਸਾਸ ਹੋਵੇ ਨਾ ਕੀਰਤਨ ਕਰ ਲਈਏ ਉਹ ਜਿਹੋ ਜਿਹਾ ਕੀਤਾ ਜਿਹੋ ਜਾਂ ਨਾ ਕੀਤਾ ਜਿਹੋ ਜਾਂ ਦੀਵਾਨ ਲਾਇਆ ਜਿਹੋ ਜਾਂ ਨਾ ਲਾਇਆ ਕੋਈ ਫਾਇਦਾ ਨਹੀਂ ਹੁੰਦਾ ਅਹਿਸਾਸ ਹੀ ਨਹੀਂ ਬਣਦਾ ਫੀਲ ਨਹੀਂ ਬਣਦੀ ਅੱਛਾ ਕਈ ਵਾਰੀ ਫੀਲ ਇਹ ਜੀ ਬਣੂ ਬੰਦੇ ਅੱਗੇ ਭਾਵੇਂ ਪੰਜਾਬ ਬੈਠੇ ਹੋਣ ਅਹਿਸਾਸ ਇੰਨਾ ਕਮਾਲ ਦਾ ਬਣ ਜਾਂਦਾ ਹੈ ਰੂਹ ਰੱਜ ਜਾਂਦੀ ਹੈ ਤ੍ਰਿਪਤ ਹੋ ਜਾਂਦਾ ਮਨ ਤੇ ਇਸੇ ਤਰ੍ਹਾਂ ਜੇ ਅਹਿਸਾਸ ਪੈਦਾ ਹੋਵੇ ਫੇਰ ਸਾਡੀ ਰੂਹ ਨੇ ਰਜਣਾ ਹੈ ਕੀਰਤਨ ਕਰਨਾ ਜੇ ਇਹ ਜ਼ਰੂਰ ਸਾਨੂੰ ਕਹਿਣਾ ਚਾਹੀਦਾ ਹੈ ਯਾਰ ਅੱਜ ਕੀਰਤਨ ਹੋ ਤੇ ਗਿਆ ਪਰ ਫਿੱਕਾ ਹੀ ਰਹਿ ਗਿਆ ਕੰਮ ਅਹਿਸਾਸ ਤੇ ਬਣਿਆ ਹੀ ਨਹੀਂ ਉਹ ਪਿਆਰ ਨਾਲ ਤੇ ਮੇਰੇ ਤੋਂ ਹੋਇਆ ਹੀ ਨਹੀਂ ਮੈਂ ਬੋਲੀ ਗਿਆ ਮੈਂ ਗਾਈ ਗਿਆ ਜਿਵੇਂ ਟੇਪ ਰਿਕਾਰਡ ਚਲਦੀ ਹੁੰਦੀ ਹੈ ਇਦਾਂ ਹੀ ਕਰਤਾ ਕੀਰਤਨ ਸ਼ਬਦ ਗਾਤਾ ਅੰਦਰ ਨਹੀਂ ਭਜਿਆ ਅੰਦਰ ਤੱਕ ਨਹੀਂ ਪਿੱਛਿਆ ਜਿੰਨਾ ਚਿਰ ਅਸੀਂ ਅੰਦਰੋਂ ਭੇਜਦੇ ਨਹੀਂ ਅਹਿਸਾਸ ਨਹੀਂ ਬਣਦਾ ਗੱਲ ਨਹੀਂ ਬਣਦੀ ਰਿਸ਼ਤਾ ਬਾਹਰ ਹੁੰਦਾ ਹੈ ਅਹਿਸਾਸ ਅੰਦਰ ਹੁੰਦਾ ਹੈ ਪ੍ਰਭੂ ਮਾ ਬਾਹਰ ਹੁੰਦੀ ਹੈ ਅਹਿਸਾਸ ਤੇ ਅੰਦਰ ਹੁੰਦਾ ਹੈ ਘਰ ਵਾਲੀ ਬਾਹਰ ਹੈ ਅਹਿਸਾਸ ਅੰਦਰ ਹੈ ਧੀ ਪੁੱਤ ਬਾਹਰ ਹੈ ਅਹਿਸਾਸ ਅੰਦਰ ਹੈ ਕਲਗੀਆਂ ਵਾਲਿਆਂ ਨੂੰ ਗਿਆਨ ਨੂੰ ਕਈ 100 ਸਾਲ ਹੋ ਗਏ ਪਰ ਅਹਿਸਾਸ ਸਾਡੇ ਅੰਦਰ ਹੈ ਉਹ ਅਹਿਸਾਸ ਤੇ ਅੰਦਰ ਹੁੰਦਾ ਹੈ ਧੀਲ ਸਾਡੇ ਅੰਦਰ ਹੁੰਦੀ ਹੈ ਇਸੇ ਕਰਕੇ ਗੁਰੂ ਸਾਹਿਬ ਨੇ ਕਿਹਾ ਸੀ ਸਭ ਕੁਝ ਕਰ ਮੈਂ ਬਾਹਰ ਨਹੀਂ ਬਾਹਰ ਟੋਲੇ ਸੁਪਰਮਾ ਬੁਲਾਹੀ ਵੇਖੋ ਇੱਕੀ ਮਾਂ ਐ ਐ ਖੜੀ ਐ ਮਾਂ ਇੱਕ ਪੁੱਤ ਮਾਂ ਨੂੰ ਗਾਲ੍ਹਾਂ ਕੱਢਦਾ ਐ ਇੱਕ ਮਾਂ ਤੋਂ ਜਾਨਵਾਰ ਦਾ ਐ ਇੱਕ ਕਹਿੰਦਾ ਮਾਂ ਦੀ ਜਾਨ ਲੈ ਲੈਣੀ ਮਾਰ ਦੇਣਾ ਮੈਂ ਤੇ ਪਿਓ ਆਪਣੇ ਨੂੰ ਪਿਓ ਨੂੰ ਮਾਰ ਦੇਣਾ ਇਹ ਕਹਿੰਦਾ ਪਿਓ ਮੇਰੀ ਜਾਨ ਐ ਇਹ ਕਹਿੰਦਾ ਪਿਓ ਦੀ ਜਾਨ ਲੈਣੀ ਐ ਸਮਝਿਓ ਇੱਕ ਕਹਿੰਦਾ ਪਿਓ ਨੂੰ ਮਾਰਨਾ ਐ ਇੱਕ ਕਹਿੰਦਾ ਪਿਓ ਮੇਰੀ ਜਾਨ ਐ ਹੁਣ ਪਿਓ ਇੱਕੋ ਹੀ ਐ ਸਾਹਮਣੇ ਖੜਾ ਐ ਪਰ ਦੋਨਾਂ ਦੇ ਅੰਦਰ ਦੇ ਅਹਿਸਾਸ ਆਪੋ ਆਪਣੇ ਨੇ ਇਦਾਂ ਹੀ ਆ ਨਾ ਗੁਰੂ ਗ੍ਰੰਥ ਸਾਹਿਬ ਕੋਨੇ ਅਹਿਸਾਸ ਸਾਡੇ ਆਪੋ ਆਪਣੇ ਫੀਲ ਆਪੋ ਆਪਣੀ ਇੱਕ ਬੰਦਾ ਗੁਰੂ ਗ੍ਰੰਥ ਸਾਹਿਬ ਨੂੰ ਵੇਖ ਕੇ ਅੱਖ ਚੋਂ ਪਾਣੀ ਆਉਣ ਲੱਗ ਜਾਂਦਾ ਧੰਨ ਗੁਰੂ ਗ੍ਰੰਥ ਸਾਹਿਬ ਲੈ ਅੱਜ ਤੁਸੀਂ ਫੇਰ ਦਰਸ਼ਨ ਦੇ ਦਿੱਤੇ ਉਹ ਐ ਹੋ ਜਾਂਦਾ ਇੱਕ ਲੈਣ ਚ ਲੱਗਿਆ ਐ ਰੱਖਿਆ 10 ਰੁਪਏ ਮੱਥਾ ਟੇਕਿਆ ਲੰਘ ਗਿਆ ਅਹਿਸਾਸ ਹੋਇਆ ਹੀ ਨਹੀਂ ਕੋਈ ਕੋਈ ਨਹੀਂ ਅਹਿਸਾਸ ਹੋਇਆ ਲੰਘ ਗਿਆ ਬਸ ਲੈਣ ਚ ਲੱਗ ਗਿਆ ਲੰਘ ਗਿਆ ਅਹਿਸਾਸ ਨੰਦਪੁਰ ਸਾਹਿਬ ਗਿਆ ਸ਼ਰੀਰ ਮੱਥਾ ਟੇਕ ਰਿਹਾ ਮਨ ਚ ਅਹਿਸਾਸ ਫੇਰ ਸਵਾਦ ਆਉਗਾ ਸਰਹੰਦ ਗਿਆ ਫਤਿਹਗੜ੍ਹ ਸਾਹਿਬ ਸ਼ਰੀਰ ਮੱਥਾ ਟੇਕ ਰਿਹਾ ਮਨ ਅਹਿਸਾਸ ਦਾ ਭਰਿਆ ਭਰਿਆ ਪਿਆ ਵੇਖੀ ਫਿਰ ਨਜ਼ਾਰਾ ਉਹ ਅਹਿਸਾਸ ਚਾਹੀਦਾ ਜਿਸ ਰਿਸ਼ਤੇ ਦੇ ਵਿੱਚੋਂ ਨਿੱਗ ਮਰ ਗਿਆ ਨਾ ਗੁਰਮੁਖੋ ਰਿਸ਼ਤੇ ਦਾ ਨਿੱਗ ਮਰ ਗਿਆ ਫੀਲ ਮਰ ਗਿਆ ਜ਼ਿੰਦਗੀ 'ਚ ਵੱਡੀ ਚੀਜ਼ ਹੈ ਫੀਲ ਫੀਲ ਅਹਿਸਾਸ ਜੇ ਮਰ ਗਿਆ ਤੇ ਅਸੀਂ ਖਤਮ ਆ ਅਹਿਸਾਸ ਹੀ ਕੋਈ ਤੇ ਜੇ ਸਾਡਾ ਗੁਰੂ ਸਾਹਿਬ ਦੇ ਪ੍ਰਤੀ ਅਹਿਸਾਸ ਜਾਗਦਾ ਫਿਰ ਤੇ ਸਾਡਾ ਰਿਸ਼ਤਾ ਕਾਇਮ ਜੇ ਨਹੀਂ ਜਾਗਦਾ ਫੀਲ ਹੀ ਕੋਈ ਨਹੀਂ ਫਿਰ ਐਵੇਂ ਹੀ ਆ ਕੰਮ ਛੱਡਾ ਫਿਰ ਤੇ ਇਕੱਠੇ ਇਕੱਠੇ ਤੁਰੇ ਫਿਰਦੇ ਆ ਗੱਲਾਂ ਜ਼ਰੂਰ ਕਰਦੇ ਆ ਪਰ ਆਨੰਦ ਨਹੀਂ ਕੋਈ ਆਏਗਾ ਤੇ ਭੈਣਾ ਭਰਾਵਾਂ ਨੂੰ ਸਭ ਨੂੰ ਬੇਨਤੀ ਐ ਇਹ ਬੇਨਤੀ ਕਰਿਆ ਕਰੋ ਸੱਚੇ ਪਾਤਸ਼ਾਹ ਅਹਿਸਾਸ ਦਿਓ ਫੀਲ ਦਿਓ ਪ੍ਰੇਮ ਦਿਓ ਮਨ ਭਰਿਆ ਭਰਿਆ ਰਹੇ ਮੈਂ ਰੁੱਖਾ ਜਿਹਾ ਮੱਥਾ ਨਾ ਟੇਕਾ ਰੁੱਖਾ ਮੱਥਾ ਟੇਕਾਂ ਮੈਨੂੰ ਪਤਾ ਹੀ ਨਾ ਲੱਗੇ ਤੇ ਮੇਰੇ ਨਾਲ ਇਦਾਂ ਕਦੇ-ਕਦੇ ਬਣਦੀ ਏ ਕੀਰਤਨ ਸਾਰਾ ਦੀਵਾਨ ਲਾ ਲਿਆ ਮੈਨੂੰ ਪਤਾ ਹੀ ਨਹੀਂ ਲੱਗੇ ਤੇ ਮੈਂ ਸੱਚੀ ਕਹਿ ਰਿਹਾ ਮੈਂ ਸਵੇਰੇ ਜੇ ਬੈਠੂ ਮਹਾਰਾਜ ਦੇ ਚਰਨਾਂ 'ਚ ਤੇ ਮੈਂ ਇਹ ਪੱਕਾ ਕਹਿਣਾ ਹੁੰਦਾ ਮਹਾਰਾਜ ਹੋਰ ਸਭ ਕੁਝ ਖੋਵੋ ਪਰ ਇਹ ਚੀਜ਼ ਨਾ ਖੋਇਓ ਫੀਲ ਨਹੀਂ ਮਰਨੀ ਚਾਹੀਦੀ ਜਿਸ ਦਿਨ ਫੀਲ ਨਹੀਂ ਆਉਂਦੀ ਉਹ ਦਿਨ دیਵਾਨ ਜਿਹੋ ਜਿਹਾ ਲੱਗਿਆ ਜਿਹੋ ਜਿਹਾ ਨਾ ਲੱਗਿਆ ਅਹਿਸਾਸ ਜਿੱਤੇ ਮਰ ਜਾਂਦਾ ਹੈ ਉਹਦੇ ਕੀਰਤਨ ਦਾ ਕੋਈ ਸੁਆਦ ਨਹੀਂ ਫਿਰ ਤੇ ਫਿਰ ਤੇ ਫਾਰਮੈਲਟੀ ਹੈ ਬੱਧਾ ਚੱਤੀ ਫਾਰਮੈਲਟੀ ਟਾਈਮ ਪਾਸ ਤੇ ਮੇਰਾ ਮੰਨਣਾ ਇਹ ਹੈ ਕਿਸੇ ਹੋਰ ਨਾਲ ਟਾਈਮ ਪਾਸ ਲੱਖ ਵਾਰੀ ਕਰੀਏ ਗੁਰੂ ਗ੍ਰੰਥ ਸਾਹਿਬ ਨਾਲ ਕਿਉਂ ਟਾਈਮ ਪਾਸ ਕਰਦੇ ਹਾਂ ਗੁਰੂ ਸਾਹਿਬ ਨਾਲ ਕੀਰਤਨ ਨਾਲ ਇੱਥੇ ਤੇ ਪਿਆਰ ਹੀ ਰਹਿਣਾ ਚਾਹੀਦਾ ਸਭ ਨੂੰ ਹੁਣ ਜੇ ਇਹ ਵਿਸ਼ੇ ਤੇ ਤੁਸੀਂ ਵਿਚਾਰ ਕਰੋਗੇ ਹੌਲੀ ਹੌਲੀ ਫਿਰ ਫੀਲ ਸਾਡੀ ਵੀ ਬਣਨ ਲੱਗ ਜੇ ਮੈਂ ਅਰਦਾਸ ਚ ਖੜਾ ਹੋਇਆ ਮੇਰੇ ਮਨ ਨੂੰ ਕੋਈ ਫੀਲ ਵੀ ਤੇ ਆਈ ਹੈ ਕਿ ਨਹੀਂ ਐਂ ਤੇ ਨਹੀਂ ਖੜਾ ਹੋ ਗਿਆ ਮੱਥਾ ਟੇਕ ਲਿਆ ਖੜਾ ਹੋ ਗਿਆ ਜੁਕਾਰਾ ਲੱਗ ਗਿਆ ਅਰਦਾਸ ਹੋ ਗਈ ਨਿਕਲ ਗਏ ਘਰੋਂ ਫੀਲ ਵੀ ਆਈ ਕਿ ਨਹੀਂ ਕੋਈ ਹੁਕਮਨਾਮਾ ਸੁਣਿਆ ਜਾ ਰਿਹਾ ਕੋਈ ਅਹਿਸਾਸ ਵੀ ਆਇਆ ਫੀਲ ਵੀ ਆਈ ਦੀਵਾਨ ਚੱਲ ਰਿਹਾ ਹੈ ਕੋਈ ਅੰਦਰ ਮੇਰੇ ਅੰਦਰ ਟੁੰਬਿਆ ਕੋਈ ਅੰਦਰ ਅੰਦਰ ਵੀ ਕੋਈ ਹਿੱਲਿਆ ਕੁਛ ਜਜ਼ਬਾਤਾਂ ਦੇ ਤਾਰ ਖੜਕੇ ਕਿ ਨਹੀਂ ਤਾਂ ਮੈਂ ਕਹਿੰਦਾ ਕਦੇ ਭੁੱਲੇ ਨਾ ਤੇਰੀ ਯਾਦ ਪਿਆਰਿਆ ਰੇ ਵਜਦੀ ਤੇਰੀ ਤਾਰ ਉਹ ਅੰਦਰ ਤਾਰ ਖੜਕੇ ਤਾਰ ਖੜਕੇ ਅੰਦਰ ਅੰਦਰ ਤਾਰ ਜੀ ਖੜਕਦੀ ਰਵੇ ਅੰਦਰ ਘੰਟੀ ਜੀ ਵੱਜਦੀ ਰਵੇ ਤੇ ਜੇ ਅੰਦਰ ਅਹਿਸਾਸ ਨਾ ਬਣੇ ਮੱਥੇ ਲੱਖ ਤੇ ਕੀ ਜੋ ਗੁਰੂ ਗ੍ਰੰਥ ਸਾਹਿਬ ਕਹਿੰਦੇ ਅਪਰਾਧੀ ਦੂਣਾ ਨਿਵੇਂ ਜਿਉ ਹੰਤਾ ਮਿਰਗਾਇ ਪੁਛਤ ਪਥਕ ਤਹ ਮਾਰਗ ਨਾ ਧਾਰੇ ਪਗ ਪ੍ਰੀਤਮ ਕੇ ਦੇਸ਼ ਕੈਸੇ ਵਤਨ ਕਹਿ ਜਾਈਏ ਗੱਲਾਂ ਨਾਲ ਕੀ ਹੋਜੂ ਇੱਕ ਫਿਰ ਹੈ ਹਨੇਰੇ ਕਰ ਹੈ ਗੱਲਾਂ ਗੱਲੀ ਕਿ ਨਾ ਨਾ ਪਾਇਆ ਫਿਰ ਤੇ ਜੋ ਮਰਜੀ ਕਰੀ ਲੋ ਗੱਲੀਆਂ ਅਸੀਂ ਚੰਗੀਆਂ ਆਚਾਰੀ ਬੁਰੀਆਂ ਹਾਂ ਮਨਹੁਕ ਸੁੱਤਾ ਕਾਲੀਆਂ ਬਾਹਰ ਚਿਟਵੀਆਂ ਹਾਂ ਅਹਿਸਾਸ ਹੈ ਨਹੀਂ ਕੋਈ ਥੀਲ ਹੈ ਨਹੀਂ ਕੋਈ ਚਲੋ ਲੰਗਰ ਲੱਗਿਆ ਲੰਗਰ ਲੱਗਿਆ ਵਾਹ ਲੰਗਰ ਲੱਗਿਆ ਚਲੋ ਚਲੋ ਜਕਾਰੇ ਜਗੂਰੇ ਲਾ ਕੇ ਘਰ ਨੂੰ ਆਗੇ ਲੱਗ ਗਿਆ ਲੰਗਰ ਮੈਂ ਕਹਿੰਦਾ ਜ਼ਿੰਦਗੀ ਚ ਇੱਕar ਹੀ ਲਾਇਆ ਲੰਗਰ ਵੀ ਬਹੁਤ ਹੁੰਦਾ ਜੇ ਕਿਤੇ ਰੂਹ ਨਾਲ ਲੱਗ ਜਾਏ ਅਸੀਂ ਤੇ ਪੰਜ ਪੰਜ ਘੋਟ ਅੰਮ੍ਰਿਤ ਦੇ ਪੀਨੇ ਆ ਘੋਟ ਤੇ ਇੱਕੋ ਹੀ ਬਥੇਰ ਰਹੇ ਜੇ ਕਿਤੇ ਰੂਹ ਨਾਲ ਪੀਣੀ ਹੈ ਅਹਿਸਾਸ ਹੋਵੇ ਨਾਲ ਠੀਲ ਹੋ ਗਏ ਇੱਕ ਘੋਟ ਅੰਦਰ ਜਾਵੇ ਇੱਕ ਘੋਟ ਪੀ ਕੇ ਤੇਰੇ ਬਾਟੇ ਚੋਂ ਪ੍ਰੇਮ ਵਾਲਾ ਘੂਰ ਘੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ ਏ ਸੁਣੋ ਗੁਰਮਖੋ ਏ ਇੱਕ ਘੁੱਟ ਅੰਮ੍ਰਿਤ ਦਾ ਪਤਾਸਿਆਂ ਦਾ ਪਾਣੀ ਨਾ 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 ਪ੍ਰੇਮ ਦਾ ਘੁੱਟ ਸਮਝ ਕੇ ਬੜੀ ਵੱਡੀ ਚੀਜ਼ ਹੈ ਇੱਕ ਘੁੱਟ ਪੀ ਕੇ ਤੇਰੇ ਬਾਟੇ 'ਚੋਂ ਪ੍ਰੇਮ ਵਾਲਾ ਤੂਰਕੂਰ ਮੌਤ ਨੂੰ ਡਰਾਵੇ ਤੇਰਾ ਖਾਲਸਾ ਤੇਰੇ ਦਰਬਾਰ ਦੀਆਂ ਬੌਕਰਾਂ ਨੂੰ ਰਾਜ ਜਾਣੇ ਠੋਕਰਾਂ ਨਵਾਬੀਆਂ ਨੂੰ ਲਾਵੇ ਤੇਰਾ ਖਾਲਸਾ ਇੱਕ ਮੁਠੀ ਖਾ ਕੇ ਤੇਰੇ ਲੰਗਰਾਂ ਚੋਂ ਛੋਲਿਆਂ ਦੀ ਹਾਥੀਆਂ ਦੇ ਨਾਲ ਮੱਥਾ ਲਾਵੇ ਤੇਰਾ ਖਾਲਸਾ ਜੇ ਕਿਤੇ ਗੋਲੀਆਂ ਦੇ ਪਰਖਣੇ ਦੀ ਲੋੜ ਪੈ ਜਾਏ ਹੱਸ ਹੱਸ ਛਾਤੀਆਂ ਨੂੰ ਲਾਵੇ ਤੇਰਾ ਖਾਲਸਾ ਪਰ ਇੱਕ ਘੁੱਟ ਪੀ ਕੇ ਤੇਰੇ ਬਾਟੇ ਚੋਂ ਪ੍ਰੇਮ ਵਾਲਾ ਪ੍ਰੇਮ ਦਾ ਬਾਟਾ ਧਿਆਨ ਨਾਲ ਸੁਣਿਓ ਪ੍ਰੇਮ ਦਾ ਘੁੱਟ ਇਕੋ ਹੀ ਸੰਤਾਂ ਦੇ ਦਰਸ਼ਨ ਕਰਨ 10 ਬੰਦੇ ਗਏ ਇੱਕ ਇੱਕ ਰੱਜ ਕੇ ਆਇਆ ਇੱਕ ਗੱਲਾਂ ਕਰੀ ਜਾਂਦਾ ਕੀ ਬਾਬੇ ਦੂਜਾ ਕਹਿੰਦਾ ਕੀ ਹੋਏ ਕਿਵੇਂ ਐ ਕਿਵੇਂ ਐ ਇੱਕ ਰੱਜ ਕੇ ਆਇਆ ਇਹਨਾਂ ਨੂੰ ਸੰਤਾਂ ਨੇ ਨਹੀਂ ਰਜਾਇਆ ਜਿਹੜਾ ਇੱਕ ਦੋ ਰੱਜ ਕੇ ਆਏ ਨੇ ਇਹਨਾਂ ਨੂੰ ਸੰਤਾਂ ਨੇ ਕੁਝ ਨਹੀਂ ਕੀਤਾ ਇਹਨਾਂ ਦੇ ਪ੍ਰੇਮ ਨੇ ਇਹਨਾਂ ਨੂੰ ਰਜਾਇਆ ਪ੍ਰੇਮ ਇਹਨਾਂ ਦੇ ਅੰਦਰ ਪੈਦਾ ਹੋ ਗਿਆ ਇਹਦੀ ਰੂਹ ਰੱਜ ਗਈ ਦੂਜੇ ਉਵੇਂ ਹੀ ਆ ਗਏ ਉਹ ਗੱਲ ਤੇ ਸਾਰੀ ਸਾਡੇ ਪ੍ਰੇਮ ਦੀ ਹੈ ਸਾਡੇ ਅੰਦਰ ਪੈਦਾ ਹੋਵੇ ਹੋ ਜੇ ਕੁੱਤੇ ਤੇ ਪ੍ਰੇਮ ਪੈਦਾ ਹੋ ਜਾਏ ਉਹਨੂੰ ਵੇਖ ਵੇਖ ਕੇ ਖੁਸ਼ ਹੋਈ ਜਾ ਨਾ ਹੋ ਤੇ ਬਾਪੂ ਨੂੰ ਘਰੋਂ ਕਾ ਬਾਹਰ ਕੱਢ ਦੇ ਇਹ ਤੇ ਤੇਰੇ ਤੇ ਹੈ ਘਰ ਦਾ ਜੀਵ ਬਣਾ ਕੇ ਰੱਖ ਲੈ ਭਾਵੇਂ ਕੁੱਤੇ ਨੂੰ ਰੱਖ ਲੈ ਘਰੋਂ ਕੱਢ ਦੇ ਚਾਹੇ ਬਾਪੂ ਨੂੰ ਕੱਢ ਦੇ ਇਹ ਤੇ ਤੇਰੇ ਤੇ ਹੈ ਓਏ ਆਪਣਾ ਬਣਾ ਲੈ ਕਲਗੀਆਂ ਵਾਲੇ ਦੀ ਫੋਟੋ ਨਾਲ ਗੱਲਾਂ ਕਰਕੇ ਆਪਣਾ ਬਣਾਈ ਰੱਖ ਜੇ ਨਹੀਂ ਆਪਣਾ ਬਣਾਉਣਾ ਉਹ ਵੀ ਹੈਗਾ ਸੀ ਜਿਹਨੇ ਛੁਰਾ ਮਾਰਤਾ ਸੀ ਪੇਟ 'ਚ ਜਾ ਕੇ ਗੁਰੂ ਗੋਬਿੰਦ ਸਿੰਘ ਦੇ ਪੇਟ ਦੇ ਵਿੱਚ ਛੁਰਾ ਮਾਰ ਕੇ ਅੰਤੜੀਆਂ ਚੀਰ ਗਿਆ ਸੀ ਬੰਦਾ ਉਹ ਵੀ ਤੇ ਸੀ ਇੱਕ ਕੋ ਹੈ ਜਿਹੜਾ ਫੋਟੋ ਨਾਲ ਗੱਲਾਂ ਕਰਕੇ ਵੀ ਰੱਜਿਆ ਰਹਿੰਦਾ ਕਹਿੰਦੇ ਤੂੰ ਨਹੀਂ ਤੇ ਤੇਰੀ ਤਸਵੀਰ ਹੀ ਸਹੀ ਤੇਰੀ ਫੋਟੋ ਹੀ ਸਹੀ ਭੋ ਦੇ ਨਾਲ ਹੀ ਖੁਸ਼ ਕਰਮੀ ਆਪੋ ਆਪਣੀ ਨੇੜਾ ਹੈ કે ਦੂਰ ਦੂਰ ਹੋਣਾ ਹੈ ਤਾਂ ਵੀ ਆਪਣੇ ਕਰਮਾ ਕਰਕੇ ਨੇੜੇ ਹੋਣਾ ਹੈ ਤਾਂ ਵੀ ਆਪਣੇ ਕਰਮਾ ਕਰਕੇ ਫੀਲ ਤੇ ਆਪੋ ਆਪਣੀ ਹੈ ਮਾਂ ਇੱਕੋ ਹੀ ਹੈ ਪਰ ਪੁੱਤਾਂ ਦੇ ਅੰਦਰ ਫੀਲ ਆਪੋ ਆਪਣੀ ਹੈ ਪਿਓ ਇੱਕੋ ਹੀ ਹੁੰਦਾ ਹੈ ਫੀਲ ਆਪੋ ਆਪਣੀ ਹੈ ਗੁਰੂ ਇੱਕੋ ਹੀ ਹੈ ਪਰ ਹਰ ਸਿੱਖ ਦੀ ਫੀਲ ਆਪੋ ਆਪਣੀ ਹੈ ਤੇ ਗੁਰੂ ਨਾ ਚੈੱਕ ਕਰਦਾ ਰਹੀ ਫੀਲ ਚੈੱਕ ਕਰਨੀ ਹੈਗੀ ਇੱਕ ਦੀ ਫੀਲ ਬਣਾ ਲੈ ਭਾਵੇਂ ਉਹਨਾਂ ਨੂੰ ਗਿਆਨ ਨੂੰ 300 ਤੋਂ ਵੱਧ ਸਾਲ ਹੋ ਗਏ ਉਹ ਤੇਰੇ ਲਈ ਅੱਜ ਵੀ ਨੇ ਤੇ ਜੇ ਫੀਲ ਨਹੀਂ ਅੱਜ ਵੀ ਹੋਣ ਸਾਡੇ ਲਈ ਤਾਂ ਵੀ ਹੈ ਨਹੀਂ ਗੱਲ ਤੇ ਸਾਡੀ ਐ ਜਿਹੜਾ ਕਹਿੰਦੇ ਨੇ ਸਖਬੀਰ ਸੱਚਾ ਸਤਗੁਰ ਕਿਆ ਕਰੇ ਜੋ ਸਿੱਖਾਂ ਮਹਿ ਚੂਕ ਅੰਦੇ ਏਕ ਨਾਲ ਲੱਗਈ ਜੋ ਬਾਸ বাজਾਈਐ ਫੂਕ ਜੇ ਅਸੀਂ ਅਕਲ ਦੇ ਅੰਨੇ ਰਵਾਂਗੇ ਇਹ ਗੁਰੂ ਜੋ ਮਰਦੀ ਗਈ ਜਾਏ ਸੋ ਭਾਈ ਕਈਆਂ ਨੂੰ ਅੱਜ ਵੀ ਰੱਜ ਹੋ ਜਾਂਦਾ ਹੈ ਪਾਪਾ ਸਾਹ ਦਾ ਨਾਮ ਲੈ ਕੇ ਉਹ ਆਪਣੇ ਆਪ ਨੂੰ ਗੁਰੂ ਸਾਹਿਬ ਨਾਲ ਜੋੜ ਕੇ ਰੱਖਦੇ ਹੈ ਮੈਂ ਉਹਨਾਂ ਦਾ ਮੈਂ ਸਤਗੁਰ ਦਾ ਤੇ ਮੈਂ ਇਹ ਆਪ ਜੀ ਦੇ ਚਰਨਾਂ 'ਚ ਬੇਨਤੀ ਜਿੰਨੀ ਵੀ ਕੀਤੀ ਹੈ ਇਹਨੂੰ ਦੁਬਾਰਾ ਸੁਣਿਓ ਨੈਟ ਤੋਂ ਕੱਢ ਕੇ ਤੇ ਇਹ ਚੇਤਾ ਰੱਖਣਾ ਹੈ ਅੱਜ ਮੈਂ ਦੀਵਾਨ 'ਚ ਗਿਆ ਮੇਰੀ ਫੀਲ ਬਣੀ ਅਹਿਸਾਸ ਬਣਿਆ ਕੋਈ ਕੇ ਕੰਨ ਰਸ ਸੀ ਕੰਨਾ ਨੇ ਸੁਣ ਲਿਆ ਕੰਨ ਰਸ ਜਾ ਬਣ ਗਿਆ ਘਰ ਨੂੰ ਗਏ ਗੱਲ ਖਤਮ ਇਹ ਨਹੀਂ ਜੇ ਰੂਹ ਦਾ ਰਾਜ ਚਾਹੁੰਨਾ ਹੈ ਭਾਈ ਫਿਰ ਅੰਦਰ ਵਸਾਣ ਦੀ ਕੋਸ਼ਿਸ਼ ਕਰੀਏ ਉਹ ਫੀਲ ਬਣਾਈਏ ਉਹ ਅਹਿਸਾਸ ਬਣਾਈਏ ਤੇ ਸਾਨੂੰ ਆਨੰਦ ਆਉਣਾ ਹੈ ਸਾਡਾ ਰਾਜ ਹੋਣਾ ਹੈ ਸਾਡੇ ਅਹਿਸਾਸ ਦੇ ਨਾਲ ਸਾਡੀ ਫੀਲ ਦੇ ਨਾਲ ਅਹਿਸਾਸ ਬਣਿਆ ਰਹੇ ਫੀਲ ਬਣੀ ਰਹੇ ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀ ਮੈਂ ਰਾੜਾ ਸਾਹਿਬ ਰਿਆ ਨਾ ਤੇ ਮੈਂ ਬੱਚਾ ਸੀ ਬਹੁਤ ਛੋਟਾ ਸੀ ਤੇ ਜਦੋਂ ਤੱਕ ਮੈਂ ਹੋਸ਼ ਸੰਭਾਲੀ ਉਹ ਚਲੇ ਗਏ 99 ਜੀ 99 ਜੀ ਜਦੋਂ ਤੱਕ ਮੇਰੀ ਅਕਲ ਕੰਮ ਕਰਨ ਲੱਗੀ ਦਿਮਾਗ ਚੱਲਿਆ ਉਦੋਂ ਉਹ ਚਲੇ ਗਏ ਜਿੰਨਾ ਚਿਰ ਰਹਿ ਅਹਿਸਾਸ ਹੀ ਅਹਿਸਾਸ ਸੀ ਬੱਚਾ ਸੀ ਨਾ ਉਮਰ ਛੋਟੀ ਸੀ ਤੇ ਜਿੰਨਾ ਅਹਿਸਾਸ ਬੱਚੇ ਕੋਲ ਹੁੰਦਾ ਵੱਡੇ ਕੋਲ ਨਹੀਂ ਹੁੰਦਾ ਫੀਲ ਉਦੋਂ ਬੱਚਾ ਸੀ ਬਚਪਨਾ ਸੀ ਅਹਿਸਾਸ ਹੀ ਅਹਿਸਾਸ ਪਿਆਰ ਹੀ ਪਿਆਰ ਸੀ ਦੂਜੀ ਗੱਲ ਦਿਮਾਗ ਚ ਆਈ ਹੋਈ ਨਹੀਂ ਸੀ ਕਦੇ ਤੇ ਅਹਿਸਾਸ ਜਿਹੜਾ ਨਾ ਇਹ ਬਣਿਆ ਰਹਿਣਾ ਚਾਹੀਦਾ ਸੋ ਇਤਿਹਾਸ ਦੇ ਨਾਲ ਅਹਿਸਾਸ ਜੋੜੋ ਬਾ ਫਿਰ ਸੇਵਾ ਹੈ ਫਿਰ ਨਜ਼ਾਰਾ ਹੀ ਮਿਲਦਾ ਬੰਦਾ ਚਿਮਟਾ ਵਜਾ ਰਿਹਾ ਮੈਂ ਇਹਨਾਂ ਨਾਲ ਗੱਲ ਕਰਦਾ ਹੁਣਾਂ ਮੇਰੇ ਜਥੇ ਨਾਲ ਜਿੰਮਟਾ ਬੁਝਾ ਰਿਆਂ ਇੱਕ ਤੇ ਹੈ ਮੇਰੀ ਨੌਕਰੀ ਹੈ ਮੇਰੀ ਡਿਊਟੀ ਹੈ ਮੇਰਾ ਕੰਮ ਹੈ ਲੋਹਾ ਫੜਾ ਤਾ ਕੁੱਟੀ ਚੱਲੋ ਲੋਹਾ ਫੜਾ ਤਾ ਕੁੱਟੀ ਚੱਲੋ ਇੱਕ ਤੇ ਇਹ ਹੈ ਇਹ ਕੀ ਹੈ ਪਾਸ਼ਾ ਕਿਸੇ ਦੀ ਜ਼ਿੰਦਗੀ ਬਣੇਗੀ ਕੋਈ ਸੁਧਰੇਗਾ ਤੁਹਾਡੇ ਨਾਲ ਪਿਆਰ ਕਰੇਗਾ ਇੱਕ ਕੀਰਤਨ ਹੋ ਰਿਹਾ ਮੈਂ ਉਹਦੇ ਵਿੱਚ ਭਾਗ ਲੈ ਰਿਆਂ ਸ਼ੁਕਰ ਹੈ ਤੁਸੀਂ ਤਰਸ ਕਰਕੇ ਮੇਰੇ ਤੋਂ ਇਹ ਸੇਵਾ ਲੈ ਰਹੇ ਹੋ ਇਹ ਭਾਵਨਾ ਬਣੇ ਮੈਂ ਮੈਂ ਪਿਆਰ ਵਿੱਚ ਭਿੱਜ ਕੇ ਪਜਾਵਾਂ ਉਹੀ ਮੇਰਾ ਚਿੰਟਾ ਮੇਰੀ ਸੇਵਾ ਹੈ ਉਹੀ ਟੋਲਕ ਸੇਵਾ ਹੈ ਉਹੀ ਕੀਰਤਨ ਸੇਵਾ ਹੈ ساری ਜ਼ਿੰਦਗੀ ਕਰੀ ਜੋ ਭਾ ਕੀਰਤਨ ਭਗਤੀ ਇਹਨੂੰ ਕਹਿੰਦੇ ਆ ਜਦੋਂ ਨਾਲ ਭਾਵਨਾ ਬਣ ਜਾਏ ਫਿਰ ਕੀਰਤਨ ਭਗਤੀ ਬਣ ਜਾਂਦਾ ਹੈ ਫਿਰ ਬੰਦਗੀ ਹੈ ਕੀਰਤਨ ਫਿਰ ਕੰਮ ਨਹੀਂ ਹੁੰਦਾ ਹੈ ਪ੍ਰੋਫੈਸ਼ਨ ਨਹੀਂ ਬਣਦਾ ਫਿਰ ਫਿਰ ਕੰਧਾ ਨਹੀਂ ਬਣਦਾ ਕੀਰਤਨ ਪੈਸਾ ਮੁਖ ਨਹੀਂ ਪਿਆਰ ਮੁਖ ਹੈ ਪਿਆਰ ਮੁਖ ਹੈ ਤੇ ਸੇਵਾ ਹੈ ਜੇ ਪਿਆਰ ਮੁਖ ਨਹੀਂ ਅਹਿਸਾਸ ਕੋਈ ਨਹੀਂ ਫਿਰ ਤੰਦਾ ਹੈ ਫਿਰ ਸਾਡੇ ਸਾਰੇ ਲੰਗਰ ਵੀ ਤੰਦਿਆਂ ਜੀ ਚਲੇ ਜਾਣੇ ਨੇ ਮਾਫ ਕਰਨਾ ਕਈ ਬੰਦੇ ਟੌਰ ਵਾਲਾ ਕਈ ਪੈਸਾ ਕਮਾਉਂਦੇ ਹੁੰਦੇ ਆ ਕਈ ਬੱਲੇ ਬੱਲੇ ਕਮਾਉਂਦੇ ਆ ਬੱਲੇ ਬੱਲੇ ਵੀ ਤੇ ਕਮਾਉਂਦੇ ਹੀ ਆ ਲੋਕ ਕਈ ਬੱਲੇ ਬੱਲੇ ਕਰਾ ਲੈਂਦੇ ਆ ਬਸ ਪੈਸਾ ਨਹੀਂ ਲੈਂਦੇ ਬੱਲੇ ਬੱਲੇ ਲੈ ਲੈਂਦੇ ਮੈਨੂੰ ਪੈਸਾ ਨਹੀਂ ਚਾਹੀਦਾ ਚੱਲ ਬੱਲੇ ਬੱਲੇ ਲੈ ਲੈ ਭੱਲੇ ਭੱਲੇ ਹੋ ਗਈ ਪਰ ਮੇਨ ਗੱਲ ਹੈ ਕਿ ਅਹਿਸਾਸ ਫੀਲ ਇਹਦੇ ਤੇ ਮੈਂ ਤਾਂ ਥੋੜਾ ਜਿਹਾ ਵੱਧ ਟਾਈਮ ਲਾ ਦਤਾ ਕਿ ਇਹ ਆਪਾਂ ਭੁੱਲਣਾ ਨਹੀਂ ਇਹ ਗੱਲ ਨਹੀਂ ਭੁੱਲਣੀ ਇਹ ਚੇਤਾ ਰੱਖਣੀ ਹੈ ਜਿੱਥੇ ਦੀਵਾਨ ਲੱਗੇ ਜਿੱਥੇ ਕੀਰਤਨ ਜਾਣਾ ਹੈ ਜਿੱਥੇ ਮੱਥਾ ਟੇਕਣਾ ਹੈ ਇਹ ਚੇਤਾ ਰੱਖਣਾ ਅਹਿਸਾਸ ਹੋਵੇ ਬਾਹ ਮੂਡ ਬਣਾ ਕੇ ਜਾਇਆ ਕਰ ਬਿਨਾ ਮੂਡ ਤੋਂ ਨਾ ਜਾਇਆ ਕਰ ਮੂਡ ਵੀ ਬਣਿਆ ਹੋਣਾ ਚਾਹੀਦਾ ਤੁਰ ਗਿਆ ਮੂਡ ਹੈ ਹੀ ਨਹੀਂ ਮੱਥਾ ਟੇਕਿਆ ਮੂਡ ਹੈ ਹੀ ਨਹੀਂ ਅਰਦਾਸ ਚ ਖੜਾ ਮੂਡ ਹੈ ਹੀ ਨਹੀਂ ਪਰ ਮੂਡ ਹੋਣਾ ਚਾਹੀਦਾ ਫੀਲ ਹੋਣੀ ਚਾਹੀਦੀ ਅਹਿਸਾਸ ਹੋਣਾ ਚਾਹੀਦਾ ਨਹੀਂ ਹੈ ਤੇ ਤੇਰੀ ਫਾਰਮੈਲਿਟੀ ਹੈ ਜਿੰਨਾ ਮਰਜੀ ਕਰਦਾ ਮੈਂ ਸੱਚੀ ਸਰਵੇ ਕਰਦਾ ਹੁੰਦਾ ਮੈਂ ਗੁਰੂ ਸਾਹਿਬ ਦੀ ਹਜ਼ੂਰੀ ਚ ਬੈਠਾ ਹੱਥ ਕਰਕੇ ਕਹਿ ਰਿਹਾ ਮੇਰੀ ਜਿੰਦ ਜਾਨ ਇਹਨਾਂ ਦੇ ਸਿਰ ਤੇ ਮੇਰਾ ਇੰਨਾ ਸਤਕਾਰ ਮਿਲਿਆ ਮੈਨੂੰ ਅੱਜ ਤੱਕ ਮੈਂ ਸੱਚੀ ਕਹਿ ਰਿਹਾ ਅੱਜ ਤੱਕ ਮੈਂ ਜਦੋਂ ਦਾ ਦੀਵਾਨ ਲਾਣ ਲੱਗਾ ਮੈਂ ਕਦੇ ਨਹੀਂ ਵੇਖਿਆ ਕਿੱਥੋਂ ਮੈਨੂੰ ਕਿੰਨੇ ਲੋਕ ਕਿੰਨੀ ਭੇਟਾ ਦਿੰਦੇ ਐ ਮੈਂ ਹਮੇਸ਼ਾ ਇਹ ਵੇਖਿਆ ਮੈਨੂੰ ਦੀਵਾਨ ਵਿੱਚ ਫੀਲ ਕਿੰਨੀ ਆਈ ਅਹਿਸਾਸ ਹੋਇਆ ਕਿ ਨਹੀਂ ਹੋਇਆ ਜਦੋਂ ਅਹਿਸਾਸ ਨਹੀਂ ਹੁੰਦਾ ਮੈਨੂੰ ਜਦੋਂ ਮੈਨੂੰ ਅਹਿਸਾਸ ਨਹੀਂ ਹੁੰਦਾ ਮੈਂ ਸੱਚੀ ਮੇਰਾ ਰੋਮ-ਰੋਮ ਦੁਖ ਰਿਹਾ ਹੁੰਦਾ ਤੇ ਜਦੋਂ ਮੈਂ ਅਹਿਸਾਸ ਦਾ ਭਰ ਕੇ ਕੀਰਤਨ ਕਰਦਾ ਉਦੋਂ ਮੈਂ ਹੌਲਾ ਫੁੱਲ ਵਰਗਾ ਹੋ ਜਾਂਦਾ ਸਾਰਾ ਕੁਝ ਤੁਹਾਡੀ ਫੀਲ ਤੇ ਐ ਫੀਲ ਫੀਲ ਤੇ ਅਹਿਸਾਸ ਨਾ ਮਰਨ ਦੇਣਾ ਮੱਥਾ ਟੇਕਦੇ ਹੁੰਨੇ ਆ ਅਹਿਸਾਸ ਬਣਾਇਆ ਕਰੋ ਮੱਥਾ ਟੇਕਿਆ ਅੰਦਰ ਥੀਲ ਵੀ ਬਣੀ ਕਿ ਨਹੀਂ ਕੋਈ ਖੜਾ ਅਰਦਾਸ ਵਿੱਚ ਮੇਰੇ ਹੱਥ ਪੈਰ ਖੜੇ ਆ ਮੇਰੇ ਅੰਦਰ ਕੀ ਚੱਲ ਰਿਹਾ ਫੀਲ ਵੀ ਬਣੀ ਕਿ ਨਹੀਂ ਕੋਈ ਅਹਿਸਾਸ ਮਰ ਜੇ ਕੀਰਤਨ ਰੁੱਖੇ ਹੋ ਜਾਂਦੇ ਨੇ ਅਰਦਾਸਾਂ ਰੁੱਖੀਆਂ ਹੋ ਜਾਂਦੀਆਂ ਨੇ ਨਿਤਨੇਮ ਦਾ ਕੋਈ ਸੁਆਦ ਨਹੀਂ ਹੁੰਦਾ ਤੁਹਾਡਾ ਕੁਝ ਵੀ ਨਜ਼ਾਰੇ ਵਾਲਾ ਨਹੀਂ ਰਹਿਣਾ ਅਹਿਸਾਸ ਨਾ ਮਰਨ ਦੇਣਾ ਫੀਲ ਨਾ ਮਰਨ ਦਿਓ ਆਪਣੀ ਅਹਿਸਾਸ ਬਣਾ ਕੇ ਰੱਖੇ ਬੜੀ ਵੱਡੀ ਚੀਜ਼ ਹੈ ਕੀਰਤਨ ਭਗਤੀ ਹੈ ਅਹਿਸਾਸ ਨਾਲ ਕਰੀਏ ਸੇਵਾ ਭਗਤੀ ਹੈ ਅਹਿਸਾਸ ਨਾਲ ਕਰਿਓ ਤੇ ਤਾਰ ਦਿੰਦੀ ਹੈ ਸੇਵਾ ਫੀਲ ਹੋਵੇ ਆ ਪਹਿਰੇ ਤੇ ਖੜਾ ਬੰਦਾ ਐ ਸੋਚੇ ਆ ਆ ਵਿੱਚ ਸੇਵਾਦਾਰ ਪਹਿਰੇ ਤੇ ਖੜਦੇ ਨੇ ਮੈਂ ਕਲਗੀਆਂ ਵਾਲੇ ਦਾ ਪਹਿਰਾ ਦੇ ਰਿਆਂ ਐਦਾਂ ਸੋਚੇ ਅਹਿਸਾਸ ਕਰਕੇ ਖੜੇ ਮੈਂ ਪਹਿਰੇ ਤੇ ਖੜਾ ਇਦਾਂ ਫੀਲ ਨਾਲ ਖੜੇ ਅਹਿਸਾਸ ਬਣਾਵੇ ਮਨ ਚ ਉਹਦੇ ਨਾਲ ਬਸ ਉਹਨੂੰ ਨਜ਼ਾਰਾ ਤੇ ਫੀਲ ਤੇ ਆਪਣੇ ਅਹਿਸਾਸ ਨੇ ਦੇਣੀ ਹੈ ਸੰਨ ਤਾਂ ਕਰਕੇ ਚੇਤਾ ਰੱਖਿਓ ਅਹਿਸਾਸ ਆਪੋ ਆਪਣਾ ਹੈ ਗੁਰੂ ਸਾਹਿਬ ਸਾਹਮਣੇ ਇੱਕੋ ਹੀ ਨੇ ਅਹਿਸਾਸ ਆਪੋ ਆਪਣਾ ਆ ਕਵਿਤਾ ਪੜ੍ਹੀ ਗਈ ਹੈ ਅਹਿਸਾਸ ਸਾਰਿਆਂ ਦਾ ਆਪੋ ਆਪਣਾ ਹੈ ਆਪੋ ਆਪਣਾ ਸਵਾਦ ਆਇਆ ਸਾਰਿਆਂ ਦਾ ਸਵਾਦ ਆਪੋ ਆਪਣਾ ਸਾਰਿਆਂ ਦਾ ਬਸ ਸੁਣ ਅਸੀਂ ਇਹਦੇ ਤੇ ਕੰਮ ਕਰਨਾ ਧਿਆਨ ਇੱਤੇ ਦੇਣਾ ਆਪਣੀ ਜੀਬ ਖਰਾਬ ਐ ਮੂੰਹ ਦਾ ਸਵਾਦ ਹੈ ਨਹੀਂ ਕਰੋਨਾ ਹੋਇਆ ਪਿਆ ਇਹ ਕਹੀ ਜਾਂਦਾ ਕੋਈ ਚੀਜ਼ ਸਵਾਦ ਹੀ ਹੈ ਨਹੀਂ ਕਰੋਨਾ ਤੈਨੂੰ ਹੋਇਆ ਇਹਦਾ ਇਲਾਜ ਕਰ ਬਾਣੀ 'ਚ ਬੜਾ ਸਵਾਦ ਐ ਤੈਨੂੰ ਹੀ ਕਰੋਨਾ ਹੋਇਆ ਇਤਿਹਾਸ ਬੜਾ ਸਵਾਦ ਐ ਤੈਨੂੰ ਹੀ ਕਰੋਨਾ ਹੋਇਆ ਕਲਗੀਆਂ ਵਾਲੇ ਪਾਸ਼ਾ ਦਾ ਤੇ ਨਾਂ ਲੈ ਕੇ ਸਵਾਦ ਆ ਜਾਂਦਾ ਤੈਨੂੰ ਹੀ ਕਰੋਨਾ ਹੋਇਆ ਇਹ ਤੇ ਪ੍ਰੋਬਲਮ ਸਾਡੇ ਚ ਹੈ ਫੀਲ ਲੈਸ ਤੇ ਅਸੀਂ ਹੋਏ ਫਿਰਦੇ ਆਂ ਫੀਲ ਲੈਸ ਫੀਲਿੰਗ ਲੈਸ ਗਵਾਚੇ ਤੇ ਸਾਡੇ ਅਹਿਸਾਸ ਉਹ ਤੇ ਸਿਰਾਈ ਨੇ ਸਿਰਾਈ ਅਹਿਸਾਸ ਸਾਡੇ ਗਵਾਚੇ ਫੀਲ ਸਾਡੀ ਗਵਾਚੀ ਇਹਨੂੰ ਵਾਪਸ ਲਿਆਓ ਇਹਨਾ ਮਰਨ ਦਿਓ ਇਹ ਮਰ ਜੂ ਜ਼ਿੰਦਗੀ ਖਤਮ ਹੈ ਫਿਰ ਤੇ ਐਵੇਂ 10 20 ਸਾਲ ਭੋਕ ਕੇ ਜਾਵਾਂਗੇ ਕੋਈ ਸਵਾਦ ਸੂਦ ਵਾਲੀ ਗੱਲ ਹੈ ਨਹੀਂ ਨਾ ਟਾਈਮ ਪਾਸ ਹੈ ਇਹ ਬਣ ਸਕਦੀ ਏ ਦੁਬਾਰਾ ਜੇ ਮਰ ਗਈ ਏ ਸਾਡੇ ਚ ਦੁਬਾਰਾ ਬਣ ਸਕਦੀ ਏ ਕਿਉਂ ਨਹੀਂ ਬਣ ਸਕਦੀ ਪੜਦਾ ਨਹੀਂ ਤਨ ਮਨ ਥੀਵੈ ਹਰਾ ਹੋ ਗਿਆ ਫੜੋ ਕਾਹੇ ਰੇ ਮਨ ਜਾਂ ਆਹਰ ਹਰ ਜਿਓ ਸੈਲ ਪੱਥਰ ਮਹਿ ਤਾਕਾ ਰਿਜਕ ਆਗੇ ਕਰੇ ਮੇਰੇ ਮਾਧੋ ਜੀ ਸਤ ਸੰਗਤ ਮਿਲੇ ਸੁਧਰਿਆ ਗੁਰਪ੍ਰਸਾਦ ਅਰਮਦ ਪਾਇਆ ਸੁੱਕੇ ਕਾਸਟ ਹਰਿਆ ਸੁੱਕੀ ਹੋਈ ਲੱਕੜੀ ਹਰੀ ਹੋ ਗਈ ਲੱਕੜੀ ਦੀ ਗੱਲ ਥੋੜਾ ਸਤ ਸੰਗ ਕਰਕੇ ਕਿਹੜੀ ਲੱਕੜੀ ਹਰੀ ਹੁੰਦੀ ਹੈ ਲੱਕੜਾਂ ਦੀ ਗੱਲ ਹੈ ਇੱਥੇ ਸੁੱਕੇ ਕਾਸਟ ਹਰਿਆ ਸੁੱਕਾ ਹੋਇਆ ਮਨ ਹਰਾ ਹੋ ਗਿਆ ਸੁੱਕੀ ਲੱਕੜੀ ਸੋਹਣੀ ਲੱਗਦੀ ਹਰਿਆ ਤਖਤ ਸੋਹਣਾ ਲੱਗਦਾ ਸੁੱਕਾ ਥੋੜਾ ਸੋਹਣਾ ਲੱਗਦਾ ਜਿਨ੍ਹਾਂ ਦੇ ਮਨਾਂ ਨੂੰ ਸੋਕੜੇ ਲੱਗ ਗਏ ਸੋਕੇ ਉਹ ਫਿਰ ਹਰੇ ਹੋ ਜਾਂਦੇ ਐ ਕਿਵੇਂ ਹੁੰਦੇ ਐ ਹਰਿਆਂ ਦਾ ਸੰਗ ਕਰਕੇ ਤਾਰੂਆਂ ਦਾ ਸੰਗ ਕਰਕੇ ਸਤ ਸੰਗੀਆਂ ਦਾ ਸੰਗ ਕਰਕੇ ਜੁੜਿਆਂ ਦਾ ਸੰਗ ਕਰਕੇ ਫਿਰ ਹਰਾ ਹੋ ਜਾਂਦਾ ਮਨ ਪਾਣੀ ਮਿਲ ਗਿਆ ਫਿਰ ਹਰਾ ਹੋ ਗਿਆ ਦਰਖਤ ਨੂੰ ਪਾਣੀ ਦੇ ਦਿਓ ਫਿਰ ਹਰਾ ਹੋ ਜਾਊ ਅਸਾਤ ਸੰਗਤ ਵਿੱਚ ਪਾਣੀ ਲੱਗ ਜਾਂਦਾ ਫਿਰ ਹਰਾ ਹੋ ਜਾਂਦਾ ਸੁੱਕਾ ਨਾ ਰਹੇ ਹਰਾ ਹੋ ਅੰਦਰੋਂ ਹਰਾ